ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜਿਹੜਾ ਉਹਨਾਂ ਨੇ ਜੋੜਨ ਦਾ ਯਤਨ ਕੀਤਾ ਹੈ। ਆਓ ਪਿਆਰਿਓ, ਇੱਕ ਘੰਟੇ ਦਾ ਸਮਾਂ ਹੈ। ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ, ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਬਹੁਤ ਹੀ ਸਤਿਕਾਰਯੋਗ ਗ੍ਰੰਥੀ ਸਾਹਿਬਾਨ, ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਸਾਰੀਆਂ ਸੰਗਤਾਂ ਰਲ ਕੇ ਨੌਵੇਂ ਪਿਤਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਸਤਿਕਾਰਯੋਗ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋ ਕਰਕੇ ਗੁਰੂ ਚਰਨਾਂ ਵਿੱਚ ਆਪਾਂ ਸਾਰੇ ਹੀ ਹਾਜ਼ਰੀ ਲਗਵਾ ਰਹੇ ਹਾਂ। ਗੁਰੂ ਪਿਆਰ ਵਾਲਿਓ, ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੈ। ਅਸੀਂ ਹਰਿਆਣੇ ਪੰਜਾਬ ਦੇ ਵਿੱਚ ਇੱਥੇ ਬੱਚਿਆਂ ਦੇ ਕੈਂਪ ਲਾਉਂਦੇ ਆ, ਸਿੱਖੀ ਦੇ ਨਾਲ ਬੱਚਿਆਂ ਨੂੰ ਜੋੜਦੇ ਆ, ਸੈਮੀਨਾਰ ਕਰਦੇ ਆ, ਪਿੰਡਾਂ ਦੇ ਵਿੱਚ ਗੁਰਮਤਿ ਸਮਾਗਮ ਕੀਤੇ ਜਾਂਦੇ ਹਨ, ਬੱਚਿਆਂ ਨੂੰ ਸਹਿਜ ਪਾਠ ਕਰਾਉਣੇ। ਉੱਥੇ ਹੀ ਵੱਖ-ਵੱਖ ਦੇਸ਼ਾਂ ਦੇ ਵਿੱਚ ਦਾਸ ਨੂੰ ਕਰਦੇ ਹੋ, ਆਪਣਾ ਦੇਸ਼ ਛੱਡ ਕੇ ਇਹਨਾਂ ਦੇਸ਼ਾਂ ਦੇ ਵਿੱਚ ਤੁਸੀਂ ਸੈਟਲ ਹੋਏ ਹੋ। ਪਰ ਹਰ ਥਾਂ ਤੇ ਮੈਂ ਬੇਨਤੀ ਕਰਦਾ, ਭਾਵੇਂ ਹਰਿਆਣਾ ਹੈ, ਪੰਜਾਬ ਹੈ, ਇੰਡੀਆ ਹੈ, ਜਰਮਨ ਹੈ, ਪੁਰਤਗਾਲ ਹੈ, ਹਰ ਸੰਗਤ ਨੂੰ ਬੇਨਤੀ ਕਰਦਾ ਵੀ ਆਪਣੇ ਧੁਰੇ ਦੇ ਨਾਲ ਆਪਾਂ ਜੁੜ ਕੇ ਰਹਿਣਾ ਹੈ। ਸਾਡਾ ਧੁਰਾ ਕੀ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਸਾਡੀ ਪਹਿਚਾਣ ਕੀ ਹੈ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਆਪਾਂ ਸਾਰੇ ਵਾਰਸ ਬੈਠੇ ਹਾਂ। ਕੰਮ ਕੋਈ ਵੀ ਕਰੋ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਜਿਹੜਾ ਸਿਧਾਂਤ ਸਾਡੀ ਝੋਲੀ ਵਿੱਚ ਪਾਇਆ, ਨੋ ਡਾਊਟ, ਕੋਈ ਸ਼ੱਕ ਨਹੀਂ ਹੈ, ਤੁਸੀਂ ਉਹਨਾਂ ਸਿਧਾਂਤਾਂ ਉੱਤੇ ਪਹਿਰਾ ਦੇ ਰਹੇ ਹੋ। ਮੈਂ ਬਹੁਤ ਸਾਰੇ ਨੌਜਵਾਨ ਵੀਰਾਂ ਨੂੰ ਜ਼ਰੂਰ ਬੇਨਤੀ ਕਰਦਾ ਹੁੰਦਾ ਕਿ ਜਦੋਂ ਵੀ ਗੁਰੂ ਘਰ ਅਸੀਂ ਆਉਂਦੇ ਆ, ਇੱਥੋਂ ਕੁਝ ਨਾ ਕੁਝ ਸਿੱਖ ਕੇ ਜਾਣ ਦਾ ਯਤਨ ਕਰੀਏ। ਇੱਕ ਬੱਚਾ ਜਦੋਂ ਸਕੂਲ ਵਿੱਚ ਜਾਂਦਾ ਹੈ, ਉਹਦਾ ਮਾਈਂਡ, ਉਹਦਾ ਜਿਹੜਾ ਮਨ ਹੈ, ਬਿਲਕੁਲ ਕੋਰਾ ਹੁੰਦਾ ਹੈ। ਪਰ ਜਦੋਂ ਸਕੂਲ ਤੋਂ ਸਿੱਖਿਆ ਲੈ ਕੇ ਆਉਂਦਾ ਹੈ, ਕਈ ਵਾਰ ਬੱਚੇ ਨੂੰ ਦੋ ਦਾ ਪਹਾੜਾ ਵੀ ਨਹੀਂ ਆ ਰਿਹਾ, ਊੜਾ ਐੜਾ ਵੀ ਨਹੀਂ ਆ ਰਿਹਾ, ਏ ਬੀ ਸੀ ਨਹੀਂ ਆ ਰਹੀ। ਬੱਚੇ ਨੇ ਟੀਚਰ ਦੀ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਿਆ, ਜੋ ਟੀਚਰ ਨੂੰ ਗਿਆਨ ਵੰਡ ਰਿਹਾ, ਬੱਚੇ ਨੇ ਗ੍ਰਹਿਣ ਕੀਤਾ, ਬੱਚਾ ਗਿਆਨਵਾਨ ਹੋ ਗਿਆ। ਸਮਾਂ ਪੈ ਕੇ ਉਹ ਬੱਚਾ ਚੰਗਾ ਅਫਸਰ ਬਣ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਕੌਣ ਆ? ਸਟੂਡੈਂਟ ਆ, ਆਪਾਂ ਸਾਰੇ ਬੱਚੇ ਆ। ਸਾਡਾ ਧੁਰਾ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ, ਸਿਲੇਬਸ ਹੈ। ਸਾਨੂੰ ਰੱਬ ਦੇ ਨਾਲ ਬਾਣੀ ਜੋੜਦੀ ਹੈ। ਜਿਹੜਾ ਜਿਹੜਾ ਬੱਚਾ ਗੁਰੂ ਦੇ ਕੋਲ ਆ ਕੇ ਗਿਆਨ ਲਵੇਗਾ, ਸਿੱਖੀ ਦੇ ਇਮਤਿਹਾਨ ਦੇ ਵਿੱਚੋਂ ਪਾਸ ਹੋ ਜਾਵੇਗਾ। ਆਓ, ਜਿਹੜੇ ਮਹਾਨ ਯੋਧੇ ਸਿੱਖੀ ਦੇ ਇਮਤਿਹਾਨ ਦੇ ਵਿੱਚੋਂ ਪਾਸ ਹੋਏ, ਭਾਈ ਮਤੀ ਦਾਸ ਵਰਗੇ, ਭਾਈ ਸਤੀ ਦਾਸ ਵਰਗੇ, ਉਹਨਾਂ ਮਹਾਨ ਯੋਧਿਆਂ ਦੇ ਇਤਿਹਾਸ ਦੇ ਨਾਲ ਆਪਾਂ ਸਾਰਿਆਂ ਨੇ ਸਾਂਝ ਪਾਉਣੀ। ਔਰ ਇੱਕ ਬੇਨਤੀ ਕਰਾਂ ਪਿਆਰਿਓ, ਜਿੱਥੇ ਤਨ ਕਰਕੇ ਹਾਜ਼ਰੀ ਲਗਵਾ ਰਹੇ ਆ, ਉੱਥੇ ਮਨ ਦਾ ਹਾਜ਼ਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਤਿਗੁਰ ਨੇ ਬਾਣੀ 'ਚ ਆਖਿਆ, ਮਹਾਰਾਜ ਕਹਿੰਦੇ ਜਿਹੜਾ ਮਨ ਹੁੰਦਾ ਨਾ, ਇਹ ਇੱਕ ਵਿਚਾਰਾਂ ਦਾ ਸੰਗ੍ਰਹਿ ਹੁੰਦਾ ਹੈ। ਭਾਈ ਕਾਹਨ ਸਿੰਘ ਨਾਭਾ ਨੇ ਵੀ ਮਹਾਨ ਕੋਸ਼ ਦੇ ਜਦੋਂ ਅਰਥ ਕੀਤੇ ਨਾ ਮਨ ਦੇ, ਉਹਨਾਂ ਨੇ ਨਾਲ ਇੱਕ ਗੁਰਬਾਣੀ ਦੀ ਪੰਕਤੀ ਲਿਖੀ ਹੈ। ਕਹਿੰਦੇ ਏ ਮਨ ਪੰਖੀ ਭਇਓ ਉੱਡ ਉੱਡ ਦਹ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਮੰਨ ਲਓ ਚੰਗੀ ਸੰਗਤ ਦੋਗੇ, ਮਨ ਗੁਰੂ ਦੇ ਨਾਲ ਜੁੜੇਗਾ, ਵਿਕਾਰਾਂ ਤੋਂ ਉੱਪਰ ਉੱਠੇਗਾ, ਬੁਰਿਆਈ ਕਰਨੀ ਤਾਂ ਦੂਰ ਦੀ ਗੱਲ, ਬੁਰਿਆਈ ਬਾਰੇ ਸੋਚ ਵੀ ਨਹੀਂ ਸਕੇਗਾ। ਤੇ ਜੇ ਮਨ ਭੈੜੀ ਸੰਗਤ ਦਾ ਸ਼ਿਕਾਰ ਹੋ ਗਿਆ, ਮਨੁੱਖ ਦਾ ਜਿਹੜਾ ਤਨ ਹੈ ਫਿਰ ਨਸ਼ੇ ਕਰੇਗਾ, ਬੇਈਮਾਨੀਆਂ ਕਰੇਗਾ, ਠੱਗੀਆਂ ਮਾਰੇਗਾ, ਕਿਸੇ ਦਾ ਬੁਰਾ। ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰੀਏ ਜਿਨ੍ਹਾਂ ਦੇ ਖਾਤਰ ਅੱਜ ਆਪਾਂ ਇੱਥੇ ਦਸਤਾਰਾਂ ਬੰਨ੍ਹ ਕੇ ਮੇਰੀਆਂ ਭੈਣਾਂ ਸਿਰ ਤੇ ਚੁੰਨੀਆਂ ਲੈ ਕੇ ਗੁਰੂ ਨੂੰ ਸਜਦਾ ਕਰ ਰਹੇ ਹੋ। ਇੱਕ ਵਿਦਵਾਨ ਦੇ ਬੜੇ ਪਿਆਰੇ ਬੋਲ ਨੇ, ਉਹ ਕਹਿੰਦਾ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ। ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਸ਼ਹਾਦਤ ਨਾ ਦਿੰਦੇ ਤੇ ਅੱਜ ਆਪਾਂ ਇੱਥੇ ਬੈਠੇ ਨਹੀਂ ਸੀ ਹੋਣਾ। ਆਓ ਪਿਆਰਿਓ, ਨਾਲ ਨਾਲ ਆਪਾਂ ਸ਼ਬਦ ਦੇ ਵਿਚਾਰ ਦੇ ਨਾਲ ਵੀ ਜੁੜਨਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਸਮਝਣ ਦਾ, ਵਿਚਾਰਨ ਦਾ ਯਤਨ ਕਰਨਾ ਹੈ। ਸੀਮਤ ਸਮੇਂ ਵਿੱਚ ਰਹਿੰਦਿਆਂ ਹੋਇਆਂ ਜੋ ਦਾਸ ਨੇ ਆਪ ਸਾਰੀਆਂ ਸੰਗਤਾਂ ਦੇ ਨਾਲ ਸ਼ਬਦ ਸਾਂਝਾ ਕੀਤਾ ਹੈ, ਨੌਵੇਂ ਪਿਤਾ ਜੀ ਦਾ ਇਹ ਸ਼ਬਦ ਹੈ, ਸੋਰਠ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪੰਨਾ ਨੰਬਰ।